उसे ये फिक्र है हरदम तर्ज़े जफा क्या है, हमें ये शौक है देखें सितम की इंतहा क्या है। ਅੰਗਰੇਜ਼ ਹਕੂਮਤ ਦੇ ਜ਼ੁਲਮ ਦੀ ਇੰਤਹਾ ਨੂੰ ਹਮੇਸ਼ਾ ਹਮੇਸ਼ਾ ਲਈ ਖਤਮ ਕਰਕੇ ਭਾਰਤ ਮਾਂ ਦੀ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਤੋੜਨ 'ਚ ਆਪਣੇ ਪ੍ਰਾਣਾਂ ਦੀ ਬਲੀ ਦੇਣ ਵਾਲਾ ਕ੍ਰਾਂਤੀਵੀਰ ਸੁਖਦੇਵ, ਸੁਖਦੇਵ ਥਾਪਰ। 15 ਮਈ 1907 ਨੂੰ ਲੁਧਿਆਣਾ ਦੇ ਵਸਨੀਕ ਰਾਮ ਲਾਲ ਥਾਪਰ ਤੇ ਰੱਲੀ ਦੇਵੀ ਦੇ ਘਰ ਜਨਮ ਲਿਆ ਸੁਖਦੇਵ ਨੇ। ਪਰ ਸੁਖਦੇਵ ਨੂੰ ਪਿਤਾ ਦਾ ਪਿਆਰ ਨਸੀਬ ਨਾ ਹੋ ਸਕਿਆ, ਕਿਉਂਕਿ ਸੁਖਦੇਵ ਦੇ ਜਨਮ ਤੋਂ 3 ਮਹੀਨੇ ਪਹਿਲਾਂ ਹੀ ਪਿਤਾ ਦਾ ਦੇਹਾਂਤ ਹੋ ਗਿਆ ਸੀ। ਮਾਤਾ ਰੱਲੀ ਦੇਵੀ ਦੇ ਨਾਲ-ਨਾਲ ਤਾਏ ਅਚਿੰਤ ਰਾਮ ਤੇ ਤਾਈ ਨੇ ਵੀ ਰੱਜਵੇਂ ਪਿਆਰ ਨਾਲ ਪਰਵਰਿਸ਼ ਕੀਤੀ ਸੁਖਦੇਵ ਦੀ। ਤਾਇਆ ਜੀ ਦੀ ਪ੍ਰੇਰਣਾ ਨਾਲ ਸੁਖਦੇਵ ਵੀ ਸਾਥੀ ਬਣ ਗਿਆ ਕ੍ਰਾਂਤੀਕਾਰੀਆਂ ਦਾ ਤੇ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਲਈ ਸੁਖਦੇਵ ਨੇ ਭਗਤ ਸਿੰਘ ਤੇ ਹੋਰ ਸਾਥੀਆਂ ਦਾ ਖੁੱਲ੍ਹ ਕੇ ਸਾਥ ਦਿੱਤਾ। 1929 ਵਿੱਚ ਜੇਲ੍ਹ ਵਿੱਚ ਕੈਦੀਆਂ ਨਾਲ ਅਣਮਨੁੱਖੀ ਵਿਵਹਾਰ ਦੇ ਖਿਲਾਫ ਸਿਆਸੀ ਕੈਦੀਆਂ ਵੱਲੋਂ ਕੀਤੀ ਗਈ ਭੁੱਖ ਹੜਤਾਲ ਵਿੱਚ ਵੀ ਮੋਹਰੀ ਬਣ ਕੇ ਅੰਗਰੇਜ਼ੀ ਨਿਜ਼ਾਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੁਖਦੇਵ ਨੇ। ਜ਼ਾਲਮ ਅੰਗਰੇਜ਼ੀ ਹਕੂਮਤ ਦੇ ਜ਼ੁਲਮ ਦੀ ਇੰਤਹਾ, ਨਾ ਕੋਈ ਵਕੀਲ, ਨਾ ਕੋਈ ਦਲੀਲ ਤੇ ਨਾ ਹੀ ਕੋਈ ਅਪੀਲ। ਸਾਰੇ ਕਾਇਦੇ ਕਾਨੂੰਨਾਂ ਨੂੰ ਤਾਕ ਤੇ ਰੱਖ ਕੇ 23 ਮਾਰਚ 1931 ਦੀ ਸ਼ਾਮ ਭਗਤ ਸਿੰਘ ਤੇ ਰਾਜਗੁਰੂ ਦੇ ਨਾਲ ਲਾਹੌਰ ਸੈਂਟਰਲ ਜੇਲ੍ਹ ਵਿੱਚ ਫਾਂਸੀ ਤੇ ਚੜ੍ਹਾ ਦਿੱਤਾ ਗਿਆ ਸੁਖਦੇਵ। ਮਹਿਜ਼ 24 ਸਾਲ ਦੀ ਉਮਰ ਵਿੱਚ ਆਪਣੇ ਲਹੂ ਨਾਲ ਆਜ਼ਾਦੀ ਦੇ ਇਤਿਹਾਸ ਵਿੱਚ ਆਪਣਾ ਨਾਂ ਦਰਜ ਕਰਾਉਣ ਵਾਲੇ ਸ਼ਹੀਦ ਸੁਖਦੇਵ ਨੂੰ ਲੱਖ ਲੱਖ ਪ੍ਰਣਾਮ।
ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ।